ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਸਹਿਯੋਗ ਵਜੋਂ ਸਾਡੇ ਨਾਲ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਸੀਨੀਅਰ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਪੰਜਾਬ ਸਰਕਾਰ ਦੇ ਗਲਿਆਰਿਆਂ ਦੇ ਇਰਦ ਗਿਰਦ ਬੜੀ ਵੱਡੀ ਜਿਹੜੀ ਹੈ ਚਰਚਾ ਹੈ ਕਿ ਆਪ ਦੀ ਵਿਧਾਇਕਾ ਤੇ ਸਾਬਕਾ ਮੰਤਰੀ ਵਿਧਾਇਕਾ ਬੀਬੀ ਅਨਮੋਲ ਗਗਨ ਮਾਨ ਨੇ ਕੀ ਅਸਤੀਫਾ ਅਚਾਨਕ ਦਿੱਤਾ ਹੈ ਜਾਂ ਇਸ ਅਸਤੀਫੇ ਪਿੱਛੇ ਕੁਝ ਹੋਰ ਰਾਜ ਵੀ ਖੜੇ ਨੇ ਜਾਂ ਅਜਿਹਾ ਕੁਝ? ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਇਵੇਂ ਹੈ ਕਿ ਅਸਤੀਫਾ ਆਪਣੇ ਆਪ ਤੋਂ ਦੇਣਾ ਇਹ ਗੱਲ ਹਜਮ ਨਹੀਂ ਹੁੰਦੀ, ਤੇ ਉਹਨਾਂ ਨੇ ਜਿਹੜੀ ਪੋਸਟ ਪਾਈ ਉਹਦੇ ਚ ਇਹ ਵੀ ਕਿਹਾ ਕਿ ਭਾਰੀ ਦਿਲ ਨਾਲ
ਜੀ। ਜੀ
ਇਹ ਕਦਮ ਚੁੱਕ ਰਹੀ ਹਾਂ।
ਜੀ।
ਪਰ ਇਹਦੇ ਪਿੱਛੇ ਜੇ ਆਪਾਂ ਥੋੜਾ ਜਿਹਾ ਪਿੱਛੇ ਝਾਤ ਮਾਰੀਏ ਤਾਂ ਦੋ ਤਿੰਨ ਕਾਰਨ ਆਪਾਂ ਨੂੰ ਨਜ਼ਰ ਆਣਗੇ। ਪਰ ਜਿਹੜੀਆਂ ਕਿਆਸ ਅਰਾਈਆਂ ਗਲਿਆਰਿਆਂ 'ਚ ਖਾਸ ਕਰਕੇ ਸਿਆਸਤ ਚੱਲ ਰਹੀਆਂ ਨੇ ਕਿ ਤਿੰਨ ਜਾਂ ਚਾਰ ਦਿਨ ਪਹਿਲਾਂ ਇੱਕ ਮੀਟਿੰਗ ਕੀਤੀ ਸੀ ਅਰਵਿੰਦ ਕੇਜਰੀਵਾਲ ਨਾਲ
ਜੀ ਜੀ
ਅਨਮੋਲ ਗਗਨ ਮਾਨ ਹੋਰਾਂ ਨੇ,
ਦਿੱਲੀ ਜਾ ਕੇ।
ਬਿਲਕੁਲ ਜੀ। ਤੇ ਤੋਂ ਉਹਨਾਂ ਨੇ ਆਪਣੀ ਜਿਹੜੀ ਸੋਸ਼ਲ ਸਾਈਟਸ ਨੇ ਫੇਸਬੁੱਕ ਤੇ ਵੀ ਸ਼ੇਅਰ ਕੀਤੀ ਸੀ ਗੁਲਦਸਤਾ ਦਿੰਦਿਆਂ ਦੀ, ਤੇ ਸਮਝਿਆ ਜਾ ਰਿਹਾ ਹੈ ਵੀ ਉਸ ਦਿਨ ਸ਼ਾਇਦ ਕੁਝ ਨਾ ਕੁਝ ਹੋਇਆ ਸੀ,
ਜੀ। ਓਕੇ ਜੀ।
ਭਾਵੇਂ ਉਹਨਾਂ ਨੇ ਕਿਹਾ ਸੀ ਹਾਲੇ, ਕਿਉਂਕਿ ਇਵੇਂ ਹੈ ਭਿੰਡਰ ਸਾਹਿਬ ਕਿ ਤਿੰਨ ਜਾਂ ਚਾਰ ਦਿਨ ਪਹਿਲਾਂ ਤੱਕ ਬਹੁਤ ਸਰਗਰਮ ਸੀ ਆਪਣੇ ਹਲਕੇ 'ਚ, ਲਗਾਤਾਰ ਨੀਂਹ ਪੱਥਰ ਰੱਖ ਰਹੇ ਸੀ, ਵੱਡੇ ਵੱਡੇ ਵਾਅਦੇ ਕਰ ਰਹੇ ਸੀ ਲੋਕਾਂ ਨਾਲ ਕਿ ਇਹ ਕਰਾਂਗੇ ਉਹ ਕਰਾਂਗੇ।
ਹੂੰ
ਅਜੇ ਇੱਕ ਹਫ਼ਤਾ ਪਹਿਲਾਂ,
ਬਿਲਕੁਲ, ਮੋਹਾਲੀ ਤੋਂ ਬਿਲਕੁਲ ਤੁਸੀਂ ਨੇੜਿਓਂ ਦੇਖ ਰਹੇ ਹੋ, ਕਵਰ ਕਰ ਰਹੇ ਹੋ, ਬਿਲਕੁਲ ਜੀ।
ਬਿਲਕੁਲ ਜੀ, ਅਜੇ ਇੱਕ ਹਫ਼ਤਾ ਪਹਿਲਾਂ ਹੀ ਉਹਨਾਂ ਨੇ ਜਿਹੜੀ ਖਰੜ ਨਗਰ ਕੌਂਸਲ ਦੀ ਪ੍ਰਧਾਨ ਹੈ, ਉਹ ਜਿਹੜੀ ਪਹਿਲਾਂ ਅਕਾਲੀ ਦਲ ਨਾਲ ਸੰਬੰਧਿਤ ਸੀ, ਉਹਨਾਂ ਨੂੰ ਬਦਲਿਆ ਹੈ, ਉਹਨਾਂ ਨੇ ਆਪਣੀ ਪ੍ਰਧਾਨ ਬਣਾਈ ਹੈ ਖਰੜ ਨਗਰ ਕੌਂਸਲ ਦੀ, ਤੇ ਕਾਫੀ ਸਰਗਰਮ ਚੱਲ ਰਹੇ ਸੀ।
ਹੂੰ ਜੀ।
ਪਰ ਜਿਹੜੀ ਦੋ ਤਿੰਨ ਦਿਨਾਂ ਤੋਂ ਘਟਨਾਵਾਂ ਵਾਪਰੀਆਂ, ਇਹ ਚਰਚਾ ਸੁਣ ਰਹੀ ਹੈ ਵੀ ਪਾਰਟੀ ਨੇ ਇਹਨਾਂ ਨੇ ਅਸਤੀਫਾ ਆਪਣੇ ਆਪ ਦਿੱਤਾ ਨਹੀਂ, ਪਾਰਟੀ ਨੇ ਅਸਤੀਫਾ ਇਹਨਾਂ ਕੋਲੋਂ ਮੰਗਿਆ ਹੈ।
ਅੱਛਾ, ਅਸਤੀਫਾ ਲਿਆ ਹੈ।
ਕਾਰਨ ਕੀ ਹੋਣਗੇ ਤਾਂ ਉਹ ਆਉਣ ਵਾਲੇ ਦੋ ਚਾਰ ਦਿਨਾਂ 'ਚ ਮੈਨੂੰ ਲੱਗਦਾ ਕਿ ਸਪਸ਼ਟ ਹੋ ਜਾਏਗਾ।
ਜੀ।
ਤੇ ਇੱਕ ਕੱਲ ਇੱਕ ਘਟਨਾ ਵਾਪਰੀ ਸੀ ਬਹੁਤ ਵੱਡੀ, ਅਕਾਲੀ ਦਲ ਨੂੰ ਝਟਕਾ ਵੀ ਦੇ ਕੇ ਗਏ ਸੀ, ਜਿਹੜੇ ਗਿੱਲ ਕੋ ਬਹੁਤ ਵੱਡਾ ਰੀਅਲ ਅਸਟੇਟ 'ਚ ਜਿਹਦਾ ਨਾਂ ਹੈ ਰਣਜੀਤ ਸਿੰਘ ਗਿੱਲ, ਦੋ ਵਾਰ ਉਹ ਚੋਣ ਲੜ ਚੁੱਕੇ ਨੇ ਤੇ ਬਹੁਤ ਵੱਡੀਆਂ ਵੋਟਾਂ ਲੈ ਕੇ ਇੱਕ ਵਾਰ ਤਾਂ ਮਸੀਂ ਉਹ ਗਿਆਰਾਂ ਬਾਰਾਂ ਸੌ ਵੋਟ ਨਾਲ ਹਾਰੇ ਸੀ ਉੱਨੀ ਸੌ ਸਤਾਰਾਂ 'ਚ।
ਹਾਂਜੀ। ਹੂੰ ਕਿਹੜੀ ਪਾਰਟੀ ਵੱਲੋਂ ਖੜੇ ਸੀ ਉਦੋਂ?
ਤੇ ਉਹ ਅਕਾਲੀ ਦਲ ਵੱਲੋਂ ਅਕਾਲੀ ਦਲ ਵੱਲੋਂ ਚੋਣ ਲੜੇ ਸੀ ਤੇ ਸੁਖਬੀਰ ਬਾਦਲ ਦੇ ਕਾਫੀ ਨਜ਼ਦੀਕੀ ਸੱਜਣ ਸੀ ਉਹ, ਉਹ ਕੱਲ ਰਿਜ਼ਾਈਨ ਕਰ ਗਏ ਸੀ ਅਕਾਲੀ ਦਲ ਤੋਂ।
ਜੀ।
ਤੇ ਪਹਿਲਾਂ ਉਹਨਾਂ ਬਾਰੇ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਪਾਰਟੀ ਚੋਂ ਕਿਸੇ ਇੱਕ ਨੂੰ ਚੁਣਨਗੇ, ਪਰ ਅੱਜ ਜਿਹੜਾ ਘਟਨਾਕ੍ਰਮ ਵਾਪਰਿਆ ਹੈ, ਅੱਜ ਜਿਵੇਂ ਅਨਮੋਲ ਗਗਨ ਮਾਨ ਦਾ ਇੱਕਦਮ ਜਿਹੜੀ ਪੋਸਟ ਆਈ ਹੈ, ਜਿਹਨੇ ਸਿਆਸੀ ਸਫਾਂ 'ਚ ਬਹੁਤ ਵੱਡੀ ਚਰਚਾ ਛੇੜ ਦਿੱਤੀ ਹੈ, ਉਹਦੇ ਨਾਲ ਇਵੇਂ ਲੱਗ ਰਿਹਾ ਕਿ ਹੁਣ ਜਿਹੜੇ ਰਣਜੀਤ ਗਿੱਲ ਨੇ ਸ਼ਾਇਦ ਉਹ ਆਮ ਆਦਮੀ ਪਾਰਟੀ 'ਚ ਜਾਣਗੇ।
ਜੀ। ਹੂੰ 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 ਓਕੇ, ਉਹਨਾਂ ਵੱਲੋਂ ਇੱਕ ਪੋਸਟ ਸਾਹਮਣੇ ਵੀ ਆ ਰਹੀ ਹੈ ਕਿ ਅਗਲੀ ਨਵੀਂ ਸਿਆਸੀ ਪਾਰੀ ਜਲਦੀ ਹੀ ਸ਼ੁਰੂ ਕਰ।
ਬਿਲ ਬਿਲਕੁਲ ਨਵੀਂ ਜਲਦੀ ਸਿਆਸੀ ਪਾਰੀ ਦਾ ਮਤਲਬ ਇਹੀ ਹੈ, ਜਾਂ ਤਾਂ ਇਹ ਹੋ ਗਿਆ ਹੋਏਗਾ ਕਿ ਅਨਮੋਲ ਗਗਨ ਮਾਨ ਨੂੰ ਕਹਿ ਦਿੱਤਾ ਹੋਏਗਾ ਕਿ ਇੱਥੇ ਅਸੀਂ ਇੰਚਾਰਜ ਨਵਾਂ ਲਾ ਰਹੇ ਹਾਂ, ਇਹ ਇਹ ਸੰਭਾਵਨਾ ਹੈਗੀ ਹੈ। ਤੇ ਇਸ ਦੇ ਬਦਲ 'ਚ ਫਿਰ ਉਹਨਾਂ ਨੇ ਸੋਚਿਆ ਹੋਊਗਾ ਵੀ ਜਦੋਂ ਮੇਰੇ ਕੋਈ ਹੋਰ ਦੂਜਾ ਵਿਅਕਤੀ ਮੇਰੇ ਉੱਪਰ ਲਿਆ ਕੇ ਇੰਚਾਰਜ ਨਿਯੁਕਤ ਕੀਤਾ ਜਾਏਗਾ, ਫਿਰ ਜਿਹੜੀ ਸਰਕਾਰੀ ਦਰਬਾਰ ਹੈ ਉਹਦੀ ਗੱਲ ਸੁਣੀ ਜਾਊਗੀ, ਤੇ ਫਿਰ ਮੈਂ ਕਿਉਂ ਰਵਾਂ ਇੱਥੇ, ਮੈਂ ਕਿਉਂ ਐਮ ਐਲ ਏ ਵਜੋਂ ਆਪਣੀ ਪਾਰੀ ਪੂਰੀ ਕਰਾਂ।
ਹੂੰ
ਇੱਕ ਤਾਂ ਇਹ ਕਾਰਨ ਹੋ ਸਕਦਾ।
ਹੂੰ ਹੂੰ
ਦੂਜਾ ਕਾਰਨ ਇਹ ਹੋ ਸਕਦਾ ਕਿ ਪਾਰਟੀ ਨੇ ਮੰਗ ਹੀ ਲਿਆ ਹੋਵੇ ਉਹਨਾਂ ਦਾ ਅਸਤੀਫਾ ਕਿ ਤੁਸੀਂ ਅਸਤੀਫਾ ਦੇ ਦਿਓ।
ਹੂੰ ਜੀ ਜੀ।
ਹੋ ਸਕਦਾ ਜਿਮਨੀ ਚੋਣ ਹੁਣ ਪਾਰਟੀ ਕਰਾ ਲਵੇ, ਜੇ ਅਸਤੀਫਾ ਤਾਂ ਪ੍ਰਵਾਨ ਕਰਨਾ ਜਿਹੜੇ ਸਪੀਕਰ ਦੇ ਅਧਿਕਾਰ ਖੇਤਰ 'ਚ ਪ੍ਰਵਾਨ ਕੀਤਾ ਜਾਏਗਾ ਜਾਂ ਇਵੇਂ ਲਟਕਾਇਆ ਜਾਏਗਾ।
ਹੂੰ ਜੇ ਪ੍ਰਵਾਨ ਕੀਤਾ ਜਾਂਦਾ ਫਿਰ ਜਿਮਨੀ ਚੋਣ ਨਾਲ ਆ।
ਇਹ ਫਿਰ ਜਿਮਨੀ ਜਿਮਨੀ ਚੋਣ ਹੋਣੀ ਤੈਅ ਹੈ, ਤੇ ਜੇ ਨਹੀਂ ਪ੍ਰਵਾਨ ਕੀਤਾ ਜਾਂਦਾ ਤਾਂ ਵੀ ਜਿਹੜੀ ਹੁਕਮਰਾਨ ਧਿਰ ਹੈ ਉਹਨਾਂ ਲਈ ਜੇ ਰਣਜੀਤ ਗਿੱਲ ਉੱਥੇ ਲੱਗਦੇ ਨੇ ਤਾਂ ਇਹ ਸੁਖਾਵਾਂ ਹੋਏਗਾ ਕਿ ਉਹਦੀ ਥਾਂ ਤੇ ਉਹ ਉਹਨਾਂ ਨੂੰ ਇੰਚਾਰਜ ਲਗਾ ਦੇਣਗੇ।
ਹੂੰ ਹੂੰ
ਆਪਾਂ ਦੇਖਿਆ ਹੋਏਗਾ ਕਿ ਜਿਹੜੇ ਇੱਕ ਵਿਧਾਇਕ ਗ੍ਰਿਫਤਾਰ ਕੀਤੇ ਸੀ ਪਿਛਲੇ ਦਿਨੀ ਇਹਨਾਂ ਨੇ ਆਪਣੀ ਪਾਰਟੀ ਨੇ ਹੀ ਜਲੰਧਰ ਤੋਂ, ਤੇ ਉਹਨਾਂ ਦੀ ਉਹਨਾਂ ਦੀ ਥਾਂ ਵੀ ਨਵਾਂ ਇੰਚਾਰਜ ਲਾ ਦਿੱਤਾ ਗਿਆ ਸੀ।
ਹੂੰ ਹੂੰ ਜੀ।
ਹਾਲਾਂਕਿ ਵਿਧਾਇਕ ਵਜੋਂ ਤਾਂ ਉਸ ਉਹਨਾਂ ਨੇ ਰਿਜ਼ਾਈਨ ਨਹੀਂ ਕੀਤਾ। ਤੇ ਇੱਥੇ ਵੀ ਰਮਨ ਅਰੋੜਾ, ਤੇ ਇੱਥੇ ਵੀ ਇਹ ਸੰਭਾਵਨਾ ਹੈਗੀ ਹੈ ਕਿ ਹੋ ਸਕਦਾ ਹੈ ਕਿ ਅਸਤੀਫਾ ਨਾ ਮਨਜ਼ੂਰ ਕੀਤਾ ਜਾਵੇ
ਰਮਨ ਅਰੋੜਾ ਜੀ। ਹਲਕਾ ਇੰਚਾਰਜ ਤਾਂ ਲਗਾ ਸਕਦੇ ਨੇ।
ਤੇ ਹਲਕਾ ਇੰਚਾਰਜ, ਕਿਉਂਕਿ ਜਦੋਂ ਉਹ ਅਸਤੀਫਾ ਹੀ ਦੇ ਚੁੱਕੇ ਨੇ ਅਨਮੋਲ ਗਗਨ ਮਾਨ, ਤਾਂ ਹੁਣ ਕੋਈ ਆਪਣੀ ਉਹ ਤਾਂ ਸਿਆਸਤ ਤੋਂ ਹੀ ਬਾਹਰ ਹੋ ਗਏ, ਇਕੱਲਾ ਵਿਧਾਇਕੀ ਤੋਂ ਨਹੀਂ, ਉਹਨਾਂ ਨੇ ਕਿਹਾ ਮੈਂ ਸਿਆਸਤ ਤੋਂ ਹੀ ਬਾਹਰ ਹੋ ਗਈ ਹਾਂ, ਸਿਆਸਤ ਛੱਡ ਰਹੀ।
ਹਾਂ, ਇਹ ਖੈਰ ਜ਼ਿਲ੍ਹਾ ਸਾਹਿਬ ਬੜੀ ਅਹਿਮ ਗੱਲ ਹੈ। ਆਮ ਤੌਰ ਤੇ ਮਤਲਬ ਅਸਤੀਫਾ ਦਿੱਤਾ ਜਾਂਦਾ ਮੰਤਰੀ ਪਦ ਤੋਂ, ਵਿਧਾਇਕ ਪਦ ਤੋਂ, ਪਰੰਤੂ ਸਿਆਸਤ ਹੀ ਛੱਡ ਦੇਣੀ ਵਾਕਈ ਮਨ ਭਾਰੀ ਹੈ, ਦਿਲ ਭਾਰੀ।
ਬਿਲਕੁਲ, ਤੇ ਉਹਨਾਂ ਨੇ ਉਹਨਾਂ ਨੇ ਸਿਆਸਤ ਛੱਡਣ ਦਾ ਐਲਾਨ ਕੀਤਾ। ਹੋ ਸਕਦਾ ਆਪਣਾ ਪੁਰਾਣਾ ਉਹ ਗਾਇਕ ਰਹੇ ਨੇ, ਅਦਾਕਾਰ ਰਹੇ ਨੇ, ਹੋ ਸਕਦਾ ਉਸ ਪਾਸੇ ਜਾ ਜਾਣ, ਨਹੀਂ ਤਾਂ ਉਹ ਬਹੁਤ ਵੱਡੇ ਜਿੱਥੇ ਹੁਣ ਵਿਆਹੇ ਗਏ ਨੇ ਸੋਹੀ ਪਰਿਵਾਰ 'ਚ, ਉਹ ਬਹੁਤ ਬਹੁਤ ਵੱਡੇ ਕਾਰੋਬਾਰੀ ਪਰਿਵਾਰ ਹੈ।
ਹੂੰ ਜੀ।
ਹੋ ਸਕਦਾ ਫਿਰ ਉਹ ਆਪਣੀ ਜਿਹੜੀਆਂ ਕਾਰੋਬਾਰ 'ਚ ਕੋਈ ਹੋਰ ਪਾਸੇ ਆਪਣੀ ਦਿਲਚਸਪੀ ਰੱਖ ਲੈਣ, ਆਪਣੀ ਜਿਹੜੀ ਅਗਲੇ ਅਗਲਾ ਜੀਵਨ ਹੈ ਉਸ ਪਾਸੇ ਵੱਲ ਜ਼ਿਆਦਾ ਧਿਆਨ ਦੇਣ ਸਿਆਸਤ ਛੱਡ ਕੇ।
ਹੂੰ
ਤੇ ਇਹ ਹੁਣ ਅੱਜ ਜਾਂ ਕੱਲ੍ਹ 'ਚ ਇਹ ਗੱਲ ਸਾਹਮਣੇ ਆ ਜਾਏਗੀ ਕਿ ਰਣਜੀਤ ਗਿੱਲ ਹੀ ਫਿਰ ਇੰਚਾਰਜ ਬਣ ਰਹੇ ਨੇ ਜਾਂ ਕਿ ਆਮ ਆਦਮੀ ਇੰਚਾਰਜ ਵਜੋਂ ਹੀ ਉਹਨਾਂ ਦੀਆਂ ਸੇਵਾਵਾਂ ਲਊਗੀ ਅਗਲੇ ਦੋ ਜਿਹੜੇ ਡੇਢ ਸਾਲ ਰਹਿ ਗਏ, ਜਾਂ ਫਿਰ ਆਮ ਆਦਮੀ ਪਾਰਟੀ, ਕਿਉਂਕਿ ਤਰਨ ਤਾਰਨ ਦੀ ਜਿਮਨੀ ਚੋਣ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਵਿਧਾਇਕ ਸੀ ਉਹਨਾਂ ਦੀ ਮੌਤ ਹੋ ਚੁੱਕੀ ਹੈ, ਹੋਣੀ ਹੀ ਹੋਣੀ ਹੈ, ਤੇ ਜਾਂ ਫਿਰ ਖਰੜ ਦੀ ਵੀ ਜਿਮਨੀ ਚੋਣ ਨਾਲ ਕਰਾਏਗੀ।
ਜੀ ਜੀ ਜੀ।
ਪਰ ਅਜਿਹਾ ਲੱਗਦਾ ਨਹੀਂ, ਜਿਹੜਾ ਮੇਰਾ ਮੰਨਣਾ ਹੈ ਬਤੌਰ ਪੱਤਰਕਾਰੀ ਦੇ ਤਜਰਬੇ ਤੋਂ ਪਿੰਡੂ ਸਾਹਿਬ, ਕਿ ਸ਼ਾਇਦ ਖਰੜ ਵਾਲੀ ਚੋਣ ਨਾ ਕਰਾਵੇ,
ਹੂੰ ਬਿਲਕੁਲ, ਤੁਸੀਂ ਬਹੁਤ ਨੇੜਿਓਂ ਸਾਰੇ ਮਾਮਲੇ ਨੂੰ ਦੇਖਦੇ।
ਕਿਉਂਕਿ ਇਸ ਦਾ ਕਾਰਨ ਬਹੁਤ ਵੱਡਾ ਹੈ। ਲੋਕ ਸਭਾ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ ਉਹਦੇ 'ਚ ਵੀ ਕੋਈ ਜਿਹੜਾ ਹੈਗਾ ਖਰੜ ਤੋਂ ਕੋਈ ਜ਼ਿਆਦਾ ਵੋਟ ਨਹੀਂ ਪਈ ਸੀ, ਬਹੁਤ ਘੱਟ ਰਹਿ ਗਈ ਸੀ ਵੋਟ, ਹੁਕਮਰਾਨ ਧਿਰ ਲਈ ਝਟਕਾ ਹੀ ਸੀ ਇੱਕ ਕਿਸਮ ਦਾ।
ਜੀ।
ਤੇ ਤੇ ਇਸ ਕਰਕੇ ਨਾਲ ਨੰਬਰ ਦੋ, ਜੇ ਆਪਾਂ ਇਸ ਪੱਖੋਂ ਵੀ ਦੇਖੀਏ ਕਿ ਇੱਕ ਡਾਕਟਰ ਸੁਖਵਿੰਦਰ ਸੁੱਖੀ ਜਿਹੜੇ ਅਕਾਲੀ ਦਲ ਦੇ ਵਿਧਾਇਕ ਨੇ ਤੇ ਜਿਨ੍ਹਾਂ ਜਿਨ੍ਹਾਂ ਨੇ ਅਕਾਲੀ ਦਲ ਛੱਡ ਕੇ ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ, ਉਹ ਵੀ ਹਾਲੇ ਤੱਕ ਉਹਨਾਂ ਦਾ ਕਿਉਂਕਿ ਅਸਤੀਫਾ ਦੇਣਾ ਬਣਦਾ ਸੀ ਜਦੋਂ ਦੂਜੀ ਪਾਰਟੀ ਸ਼ਾਮਲ ਹੁੰਦੇ ਸੀ, ਤੇ ਉਹ ਵੀ ਮਾਮਲਾ ਸਪੀਕਰ ਕੋਲ ਵਿੱਚ ਵਿਚਾਲੇ ਪਿਆ ਹੈ।
ਓਕੇ ਓਕੇ ਜੀ। ਹੂੰ ਹੂੰ ਜੀ। ਹੂੰ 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 ਬਿਲਕੁਲ। ਹੂੰ
ਇਸ ਕਰਕੇ ਇਹ ਹੁਣ ਫਿਰ ਇਹਨਾਂ ਨੇ ਅੰਮ੍ਰਿਤਸਰ ਤੋਂ ਜਿਹੜੇ ਆਪਣੇ ਕੁੰਵਰ ਵਿਜੇ ਪ੍ਰਤਾਪ ਨੇ, ਉਹਨਾਂ ਨੂੰ ਵੀ ਪਾਰਟੀ ਚੋਂ ਕੱਢਿਆ ਹੋਇਆ, ਹਾਲਾਂਕਿ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਪਰ ਪਾਰਟੀ ਤੋਂ ਤਾਂ ਉਹਨਾਂ ਨੂੰ ਵੀ ਕੱਢ ਚੁੱਕੇ ਹੈ।
ਹੂੰ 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 ਹੂੰ
ਚਲੋ ਉਹ ਤਾਂ ਅਸਤੀਫਾ ਨਹੀਂ ਹੋਵੇਗਾ, ਪਰ ਇਹ ਅਸਤੀਫਾ ਮੈਨੂੰ ਨਹੀਂ ਲੱਗਦਾ ਕਿ ਅਸਤੀਫਾ ਪ੍ਰਵਾਨ ਹੋਵੇ ਤੇ ਪਾਰਟੀ ਜਿਮਨੀ ਕੋਈ ਚੋਣ ਲੜੇ। ਇਹ ਜ਼ਰੂਰ ਹੈ ਕਿ ਖਰੜ ਨੂੰ ਨਵਾਂ ਇੰਚਾਰਜ ਜਿਹੜਾ ਹੈਗਾ ਮਿਲ ਜਾਵੇਗਾ, ਹੋ ਸਕਦਾ ਰਣਜੀਤ ਸਿੰਘ ਗਿੱਲ ਹੀ ਹੋਵੇ ਜਾਂ ਕੋਈ ਹੋਰ ਹੋ ਸਕਦਾ, ਪਰ ਇਹ ਇਹ ਹੈ ਵੀ ਅਨਮੋਲ ਗਗਨ ਮਾਨ ਹੁਣ ਸਿਆਸਤ ਛੱਡ ਚੁੱਕੀ ਹੈ, ਉਹਨਾਂ ਤੋਂ ਸਿਆਸਤ ਛਡਾਈ ਗਈ ਹੈ, ਉਹਨਾਂ ਤੋਂ ਅਸਤੀਫਾ ਲਿਆ ਗਿਆ ਹੈ ਜਾਂ ਉਹਨਾਂ ਨੇ ਆਪਣੀ ਮਰਜ਼ੀ ਨਾਲ ਦਿੱਤਾ ਹੈ, ਇਹ ਜਿਹੜੇ ਸਵਾਲ ਨੇ, ਕਿਉਂਕਿ ਰਾਜਨੀਤਿਕ ਘਰਾਣੇ ਦੀ ਧੀ ਸੀ ਜੋਰਾ ਸਿੰਘ ਮਾਨ, ਤੁਹਾਨੂੰ ਯਾਦ ਹੋਏਗਾ ਉਹਨਾਂ ਨੇ ਬਲਵੰਤ ਸਿੰਘ ਰਾਮੂਵਾਲੀਏ ਦੇ ਨਾਲ ਮਿਲ ਕੇ ਪਾਰਟੀ ਚਲਾਉਂਦੇ ਰਹੇ ਨੇ ਤੇ ਮੈਂਬਰ ਪਾਰਲੀਮੈਂਟ ਦੀ ਚੋਣ ਵੀ ਲੜ ਚੁੱਕੇ ਨੇ ਇੱਕ ਵਾਰ, ਜਿਹੜੇ ਇਹਨਾਂ ਦੇ ਪਿਤਾ ਜੀ ਸੀ।
ਹੂੰ ਓਕੇ ਜੀ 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 ਜੀ।
ਇਸ ਇਸ ਕਰਕੇ ਜਦੋਂ ਬੰਦਾ ਸਿਆਸਤ 'ਚ ਵਿਚਰ ਰਿਹਾ ਹੋਵੇ, ਉਹ ਆਪਣੇ ਆਪ ਤੋਂ ਤਾਂ ਕੋਈ ਸਿਆਸਤ ਛੱਡਦਾ ਨਹੀਂ। ਅੱਜ ਕੱਲ੍ਹ ਤਾਂ ਲੋਕ ਜੇ ਪੰਚੀ ਦੀ ਕੋਈ ਅਹੁਦਾ ਮਿਲ ਜੇ ਉਹ ਨਹੀਂ ਛੱਡਦੇ, ਤਾਂ ਫਿਰ ਵੀ ਐਮ ਐਲ ਏ ਸ਼ਿਪ ਸੀ।
ਹੂੰ।
ਤਾਂ ਇਸ ਕਰਕੇ
ਹਾਂ, ਇਹ ਇਹ ਵਾਕਈ ਚਿੱਲਾ ਸਾਹਿਬ ਬੜੀ ਹੈਰਾਨੀ ਵਾਲੀ ਗੱਲ ਹੈ। ਪੰਜਾਬ ਦੇ ਜਿਹੜੇ ਸਿਆਸੀ ਹਾਲਾਤ ਤੇ ਜੇਕਰ ਨਜ਼ਰ ਮਾਰੀਏ ਤਾਂ ਸ਼ਾਇਦ ਹੀ ਕਿਸੇ ਨੇ ਸਾਰੀ ਸਿਆਸਤ ਛੱਡੀ ਹੋਵੇ, ਕੁਛ ਨਾ ਕੁਛ ਰਹਿ ਜਾਂਦੇ ਆ।
ਬਿਲਕੁਲ, ਤੇ ਇਸ ਇਸ ਕਰਕੇ ਇਹ ਸਾਰੇ ਜਿਹੜੇ ਜਵਾਬ ਨੇ ਪਿੰਡਰ ਸਾਹਿਬ, ਇਹ ਸਮੇਂ ਦੇ ਗਰਭ 'ਚ ਨੇ ਤੇ ਦੋ ਚਾਰ ਦਿਨਾਂ 'ਚ ਆਪਣੇ ਆਪ ਹੀ ਆਪਾਂ ਨੂੰ ਇਹਨਾਂ ਸਾਰੇ ਚੀਜ਼ਾਂ ਦਾ ਜਵਾਬ ਮਿਲ।
ਜਗਮੀਤ ਸਿੰਘ ਬਰਾੜ ਜੀ। ਅਸਤੀਫਾ ਉਹਨਾਂ ਦੇ ਪੋਸਟ ਪਾਉਣ ਤੋਂ ਬਾਅਦ ਮੀਡੀਆ ਨਾਲ ਗੱਲ ਤਾਂ ਨਹੀਂ ਹੋਈ ਕੋਈ ਇਸ ਤਰ੍ਹਾਂ ਦੀ ਜਾਂ ਕਰਨ?
ਨਹੀਂ, ਉਹਨਾਂ ਦਾ ਫੋਨ ਬੰਦ ਆ ਰਿਹਾ ਜੀ, ਮੀਡੀਆ ਨਾਲ ਉਹਨਾਂ ਨੇ ਕੋਈ ਗੱਲ ਨਹੀਂ,
ਅੱਛਾ, ਰਾਬਤਾ ਬਿਲਕੁਲ ਪਿੱਛੇ, ਬਾਕੀ ਸਿਆਸਤ ਛੱਡਣ ਵਾਲੀ ਗੱਲ ਆਪਣੇ ਆਪ ਛੱਡੀ ਹੈ।
ਉਹ ਕਲੀਅਰ ਕਰ ਚੁੱਕੇ ਨੇ ਕਿ ਅਸਤੀਫਾ ਸਪੀਕਰ ਨੂੰ ਭੇਜ ਚੁੱਕੇ ਨੇ, ਪ੍ਰਵਾਨ ਕਰਨ ਲਈ ਉਹਨਾਂ ਨੇ ਕਹਿ ਦਿੱਤਾ ਤੇ ਸਿਆਸਤ ਛੱਡਣ ਦਾ ਉਹਨਾਂ ਨੇ ਐਲਾਨ ਕਰ ਦਿੱਤਾ।
ਓਕੇ। ਖੈਰ, ਅਗਲਾ ਮੁਨਸਰ ਕਰਦਾ ਸਪੀਕਰ ਸਾਹਿਬ ਦੇ ਕਿ ਉਹ ਕਿ ਉਹਨਾਂ ਕੋਲ ਇਖਤਿਆਰ ਨੇ ਕਿਹੜੀ ਪੋਜੀਸ਼ਨ ਤੇ ਨੇ।
ਹੁਣ ਗੇਂਦ ਜਿਹੜੀ ਬਿਲਕੁਲ ਸਪੀਕਰ ਸਾਹਿਬ ਦੇ ਅਧਿਕਾਰ ਖੇਤਰ 'ਚ ਹੈ ਕਿ ਉਹਨਾਂ ਦੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰਨਗੇ ਜਾਂ ਨਹੀਂ ਕਰਨਗੇ।
ਹਾਂ ਜੀ।
ਵੈਸੇ ਤਾਂ ਨੈਤਿਕ ਤੌਰ ਤੇ ਜਦੋਂ ਅਸਤੀਫਾ ਦਿੱਤਾ ਤਾਂ ਪ੍ਰਵਾਨ ਕਰਨਾ ਬਣਦਾ ਹੈ, ਪਰ ਉਹਨਾਂ ਨੇ ਪਾਰਟੀ ਨੇ ਆਪਣੇ ਜਿਹੜੇ ਜੋੜ ਘਟਾਓ ਦੇਖਣਗੇ ਕਿ ਸਾਨੂੰ ਜਿੱਥੇ ਜਿਮਨੀ ਚੋਣ ਕਰਾਉਣੀ ਚਾਹੀਦੀ ਹੈ ਜਾਂ ਨਹੀਂ ਕਰਾਉਣੀ ਚਾਹੀਦੀ, ਉਸ ਹਿਸਾਬ ਨਾਲ ਫਿਰ ਉਹ ਅਗਲਾ ਫੈਸਲਾ ਜਿਹੜਾ ਹੈਗਾ ਸਪੀਕਰ ਸਾਹਿਬ ਲੈਣਗੇ।
ਹੂੰ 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 ਖੈਰ ਬਿਲਕੁਲ ਹਾਈ ਕਮਾਂਡ ਨੇ ਵੀ ਡਿਪੈਂਡ ਕਰਦਾ ਵੀ ਉਹਨਾਂ ਨੇ ਕਿਸ ਤਰ੍ਹਾਂ ਦੀ ਤਰਜੀਹ ਰੱਖਣੀ ਹੈ।
ਜੀ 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 ਜੀ।
ਖੈਰ, ਦੂਜੇ ਬੰਨੇ ਰਣਜੀਤ ਸਿੰਘ ਗਿੱਲ ਦੀ ਗੱਲ ਕਰ ਲਈਏ, ਤੁਸੀਂ ਕਿਹਾ ਸੀ ਭਾਜਪਾ ਕਾਂਗਰਸ ਦੇ ਕਿਆਸ ਰਾਈਆਂ ਸਨ, it mean ਜੋ ਇਹ ਵੱਡਾ ਮੋੜ ਆ ਰਿਹਾ ਰਣਜੀਤ ਸਿੰਘ ਗਿੱਲ ਦੀ ਪੋਜੀਸ਼ਨ ਜਿਹੜੀ ਸਿਆਸੀ ਹੈ।
ਬਿਲਕੁਲ ਪਿੰਟੂ ਸਾਹਿਬ, ਇਵੇਂ ਲੱਗ ਰਿਹਾ ਕਿ ਤੈਅ ਹੀ ਸੀ ਸਾਰਾ ਕੁਝ, ਕਿਉਂਕਿ ਜਿਸ ਤਰ੍ਹਾਂ ਘਟਨਾਕ੍ਰਮ ਵਾਪਰਿਆ ਕੱਲ੍ਹ ਤੇ ਅੱਜ ਦੋ ਦਿਨਾਂ 'ਚ, ਕਿਉਂਕਿ ਜਿਹੜੇ ਰਣਜੀਤ ਸਿੰਘ ਗਿੱਲ ਸੀ ਉਹ ਵੀ ਐਤਵਾਰ ਨੂੰ ਸੁਖਬੀਰ ਸਿੰਘ ਬਾਦਲ ਨੂੰ ਮਿਲ ਕੇ ਆਉਂਦੇ ਨੇ ਤੇ ਬਹੁਤ ਨਿਕਟਵਰਤੀ ਨੇ ਉਹ ਸੁਖਬੀਰ ਸਿੰਘ ਬਾਦਲ ਦੇ।
ਹੂੰ ਹੂੰ
ਜਿਵੇਂ ਉਹ ਇੱਕਦਮ ਚਲੇ ਗਏ, ਪਾਰਟੀ ਨੂੰ ਅਹੁਦਿਆਂ ਤੋਂ ਅਸਤੀਫਾ ਦਿੱਤਾ, ਤੇ ਉਹਦੇ ਪਿੱਛੇ ਹੋ ਸਕਦਾ ਹੈ ਸਾਰਾ ਪਲਾਨ ਕੀਤਾ ਹੋਵੇ, ਸਾਰਾ ਕੁਝ ਇਹਨਾਂ ਦੀ ਸਾਰੀ ਜਿਹੜੀ ਗੱਲਬਾਤ ਸਿਰੇ ਚੜ੍ਹ ਚੁੱਕੀ ਹੋਵੇ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਨਾਲ ਕਿ ਅਸੀਂ ਇਹਨਾਂ ਤੋਂ ਰਿਜ਼ਾਈਨ ਲੈ ਰਹੇ ਹਾਂ, ਤੁਹਾਨੂੰ ਇੱਥੇ ਇੰਚਾਰਜ ਲਾਵਾਂਗੇ ਜਾਂ ਜਿਮਨੀ ਚੋਣ ਕਰਾਵਾਂਗੇ, ਤੁਸੀਂ ਤਿਆਰ ਹੋ।
ਹੂੰ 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 ਹੂੰ
ਕੁਝ ਨਾ ਕੁਝ ਤਾਂ ਜ਼ਰੂਰ ਅੰਦਰ ਖਾਤੇ ਰਿੱਝਿਆ ਹੋਏਗਾ ਜੀ, ਉਹ ਜਿਹੜਾ ਥੋੜੇ ਦਿਨਾਂ ਤੱਕ ਬਾਹਰ ਆ ਜਾਏਗਾ।
ਬਿਲਕੁਲ ਬਿਲਕੁਲ। ਖੈਰ, ਇਹ ਅੱਜ ਦੇ ਜਿਹੜੇ ਬੜੇ ਵੱਡੇ ਸਵਾਲ ਜਿਹੜੇ ਜੇ ਕਹਿ ਸਕਦੇ ਹਾਂ, ਜਿਵੇਂ ਚਿੱਲਾ ਸਾਹਿਬ ਨੇ ਕਿਹਾ ਕਿ ਹਾਲੇ ਕਈ ਸਵਾਲ ਗਰਭ ਦੇ ਵਿੱਚ ਨੇ। ਖੈਰ, ਸਿਆਸਤ ਦੇ ਵਿੱਚ ਵਾਕਈ ਅੱਜ ਇੱਕ ਵੱਡੀ ਚਰਚਾ ਵਾਲੀ ਗੱਲ ਹੈ, ਦਿਲ ਭਾਰੀ ਹੋ ਜਾਣਾ, ਉਹ ਵੀ ਇੱਕ ਮਹਿਲਾ ਦਾ, ਇੱਕ ਸੀਨੀਅਰ ਜਿਹੜੇ ਸਾਬਕਾ ਮੰਤਰੀ ਵੀ ਰਹੇ ਹੋਣ ਤੇ ਉਹਨਾਂ ਦਾ ਅਸਤੀਫਾ ਅਚਾਨਕ ਕਿਹਾ ਜਾਏ ਜਾਂ ਅਚਾਨਕ ਤੋਂ ਉਰੇ ਜਾਂ ਅੱਗੇ ਜਾਂ ਪਿੱਛੇ। ਖੈਰ, ਇਹ ਵਧੇਰੇ ਪੱਧਰ ਉੱਤੇ ਜਿਹੜੀ ਜਾਣਕਾਰੀ ਸਾਂਝੀ ਕੀਤੀ, ਸਾਡੇ ਨਾਲ ਜੁੜੇ ਸਨ ਸੀਨੀਅਰ ਪੱਤਰਕਾਰ ਤੇ ਰਾਜਸੀ ਮਾਹਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟੂ ਸਾਹਿਬ।
E mission Punjabi.